ਇਸ ਦਾ ਜੀ ਇੱਕ ਸਾਨੂੰ ਇਤਲਾਹ ਮਿਲੀ ਹੈ ਜਿਹੜਾ ਕੱਲ 4 9 2025 ਨੂੰ ਇੱਕ ਰਾਜਨਪੁੱਤਰ ਪ੍ਰਵੀਰ ਸਿੰਘ ਵਾਸੀ ਨੇੜੇ ਡਾਕਟਰ ਯਾਦਵਿੰਦਰ ਸਿੰਘ ਹਸਪਤਾਲ ਮੋੜ ਮੰਡੀ ਉਹਨੇ ਬਿਆਨ ਲਖਾਇਆ ਕਿ 30 8 2025 ਨੂੰ ਮੈਂ ਤੇ ਮੇਰੀ ਮਦਰ ਜਸਵੀਰ ਕੌਰ ਅਸੀਂ ਆਪ ਦਾ ਬਠਿੰਡੇ ਤੋਂ ਕੰਮ ਕਾਰਮ ਕਾ ਕੇ 5:30 ਵਜੇ ਸ਼ਾਮ ਨੂੰ ਅਸੀਂ ਮੌੜ ਮੰਡੀ ਨੂੰ ਜਾ ਰਹੇ ਸੀਗੇ ਤੇ ਜਸਜੀਤ ਤੋਂ ਸਾਡੇ ਪਿੱਛੇ ਕੋਈ ਮੋਟਰਸਾਈਕਲ ਪਿੱਛੇ ਲੱਗ ਗਿਆ ਤੇ ਅੱਗੇ ਜਾ ਕੇ ਸਾਨੂੰ ਕੋਟ ਸ਼ਮੀਰ ਤੇ ਕੋਟ ਫੱਤੇ ਦੇ ਰਸਤੇ ਦੇ ਵਿੱਚ ਸਾਡੇ ਮੋਟਰਸਾਈਕਲ ਨੂੰ ਉਹਨਾਂ ਨੇ ਮਤਲਬ ਨੱਤ ਮਾਰ ਕੇ ਫੇਟ ਮਾਰ ਕੇ ਰੋਕ ਲਿਆ ਉਹਨਾਂ ਤੋਂ 10000 ਰੁਪਿਆ ਤੇ ਇੱਕ ਅੰਗੂਠੀ ਕਹਿੰਦਾ ਉਹ ਖੋਹ ਲਈ ਹੈ ਮੇਰੀ ਮਦਰ ਦੀ ਤੇ ਮਦਰ ਤੇ ਸੱਟ ਵੀ ਲੱਗੀ ਹੈ ਡਿੱਗ ਪਈ ਹੈ ਮੋਟਰਸਾਈਕਲ ਤੋਂ ਉਹ ਜਿਹੜੀ ਪਹਿਲਾਂ ਉਹਨੂੰ ਸਿਵਲ ਹਸਪਤਾਲ ਦਾਖਲ ਕਰਾਇਆ ਗਿਆ ਉਸ ਤੋਂ ਬਾਅਦ ਹੁਣ ਉਹ ਇੱਥੇ ਜਿਹੜਾ ਹੈਗਾ ਆਦੇਸ਼ ਹਸਪੀਟਲ ਦੇ ਵਿੱਚ ਦਾਖਲ ਹੈ ਤਾਂ ਪੁਲਿਸ ਨੇ ਜਿਹੜਾ ਹੈਗਾ ਮੁੱਢਲੇ ਬਿਆਨਾਂ ਦੇ ਉੱਤੇ ਮੁਕੱਦਮਾ ਨੰਬਰ 200 ਉਹਦੇ ਬਿਆਨ ਰਾਜਨ ਦੇ ਬਿਆਨ ਤੇ ਅਧੀਨ ਧਾਰਾ 304 126 2 115 2 ਤੇ 35 ਬੀ ਐਨ ਐਸ ਐਕਟ ਦੇ ਤਹਿਤ ਧਾਰਾ ਦੇ ਤਹਿਤ ਜਿਹੜਾ ਥਾਣਾ ਸਦਰ ਬਠਿੰਡਾ ਦੇ ਵਿੱਚ ਮੁਕੱਦਮਾ ਦਰਜ ਕਰ ਲਿਆ ਤੇ ਨਾਮ ਨੂੰ ਦੋਸ਼ੀਆਂ ਦੇ ਖਿਲਾਫ ਤੇ ਉਹਦੇ ਸੰਬੰਧੀ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ ਜਲਦੀ ਦੋਸ਼ੀਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਜਾਏਗਾ ਤਪੀ ਸ਼ੋਦੀ ਐਸੀਟੂਾਈ ਨਾਲ ਕਰ ਰਹੇ ਨੇ ਚੌਕੀ ਇੰਚਾਰਜ ਕੋਟ ਸ਼ਮੀਰ ਉਹਦੀ ਤਪੀਸ਼ ਕਰ ਰਹੇ ਆ ਸਰੋ ਮੈਂ ਇਸ ਦੀ ਵੀਡੀਓ ਪਾਈ ਉਹਨਾਂ ਤੋਂ ਕਾਫੀ ਇਤਰਾਜ਼ ਜਤਾਇਆ ਕਿ ਕਈ ਦਿਨ ਉੱਧਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਵੀਡੀਓ ਕਾਫੀ ਗੁੱਸੇ ਚ ਪਾਈ ਤੇ ਕਈ ਦਿਨ ਬਾਅਦ ਨਿਊ ਡਾਕਟਰ ਤੋਂ ਲਖਾਇਆ ਗਿਆ ਜੀ ਕਾਰਵਾਈ ਚੱਲ ਰਹੀ ਹੈ ਉਹ ਡਾਕਟਰ ਤੋਂ ਲਖਾਇਆ ਗਿਆ ਪਹਿਲਾਂ ਇਹ ਨਾ ਲੇਡੀ ਜਿਹੜੀ ਸਿਵਲ ਹਸਪਤਾਲ ਗਈ ਸੀਗੀ ਉਸ ਤੋਂ ਆਈਓ ਸਾਡਾ ਉੱਥੇ ਵੀ ਤਪੀਸ਼ ਅਫਸਰ ਗਿਆ ਸੀ ਉਹ ਫਿਰ ਉੱਥੋਂ ਇਹ ਚਲੇ ਗਏ ਲਾਮਾ ਹੋ ਗਏ ਸੀਗੇ ਤੇ ਉਸ ਤੋਂ ਬਾਅਦ ਹੁਣ ਇਹ ਹ ਦੇਸ਼ ਹਸਪਤਾਲ ਦਾਖਲਾ ਹੈ ਆ ਜਿਹੜਾ ਹੈਗਾ ਇਹ ਮਤਲਬ 31 ਨੂੰ ਦੀ ਇਨਫੋਰਮੇਸ਼ਨ ਆਈ ਸੀ ਤੇ ਕੱਲ ਜਿਹੜਾ ਹੈਗਾ ਮﻘਦਮਾ ਦਰਜ ਕਰ ਲਿਆ